ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਪੰਨੂ ਮਾਮਾ ਮਰ ਗਿਆ। ਹਾਏ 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 ਹਾਏ। ਪੰਨੂ ਮਾਮਾ ਮਰ ਗਿਆ। ਮਾਮੀ ਰੰਡੀ ਕਰ ਗਿਆ। ਪੰਨੂ ਮਾਮਾ ਮਰ ਗਿਆ। ਮਾਮੀ ਰੰਡੀ ਕਰ ਗਿਆ।
ਅੱਜ ਉਸ ਕਮੀਨੇ ਇਨਸਾਨ ਦਾ ਪੁਤਲਾ ਫੂਕਿਆ ਗਿਆ ਵਾ। ਅੱਜ ਇਹ ਕਿਹਾ ਗਿਆ ਸੀ ਵੀ 14 ਅਪ੍ਰੈਲ ਤੇ ਆਪਾਂ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਿੰਨੇ ਵੀ ਬੁੱਤ ਲੱਗੇ ਆ, ਉਹਨਾਂ ਨੂੰ ਤੋੜਾਂਗੇ। ਅੱਜ ਉਹ ਆਪਣੇ ਮਨਸੂਬਿਆਂ ਦੇ ਵਿੱਚ ਉਹ ਕਾਮਯਾਬ ਨਹੀਂ ਹੋਇਆ। ਅੱਜ ਡਾਕਟਰ ਸਾਹਿਬ ਦੇ ਜਿੰਨੇ ਵੀ ਪ੍ਰੋਗਰਾਮ ਸ਼ਹਿਰ ਦੇ ਵਿੱਚ ਹੁੰਦੇ ਪਏ ਆ, ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਬੜੀਆਂ ਰੌਣਕਾਂ ਜਿਹੜੀਆਂ ਵਾ ਸ਼ਹਿਰ ਦੇ ਵਿੱਚ ਲੱਗੀਆਂ ਹੋਈਆਂ ਵਾ। ਹਰ ਇੱਕ ਮਹੱਲਿਆਂ ਦੇ ਵਿੱਚੋਂ, ਹਰ ਇੱਕ ਸਮਾਜਿਕ ਸੰਸਥਾਵਾਂ ਵੱਲੋਂ, ਜਿੰਨੀਆਂ ਵੀ ਬਟਾਲੇ ਦੇ ਵਿੱਚ ਸੰਸਥਾਵਾਂ ਵਾ ਜਾਂ ਪੰਜਾਬ ਦੇ ਵਿੱਚ ਵੀ, ਹਰ ਇੱਕ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਜੀ ਦੇ ਜਨਮ ਦਿਨ ਦਿਹਾੜਾ ਜਿਹੜਾ ਵਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਪਿਆ ਵਾ। ਤੇ ਅੱਜ ਹਰ ਇੱਕ ਜਗ੍ਹਾ ਤੇ, ਹਰ ਇੱਕ ਸ਼ਹਿਰ ਦੇ ਵਿੱਚ ਜਿਹੜੇ ਪੰਨੂ ਸੀ, ਜਿਹਨੇ ਇਹ ਐਲਾਨ ਕੀਤਾ ਸੀ ਵੀ ਬਾਬਾ ਸਾਹਿਬ ਦੀਆਂ ਮੂਰਤੀਆਂ ਨੂੰ ਖੰਡਿਤ ਕੀਤਾ ਜਾਵੇ, ਅੱਜ ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਪੂਰੇ ਪੰਜਾਬ ਵੱਲੋਂ, ਪੂਰੇ ਹਿੰਦੁਸਤਾਨ ਵੱਲੋਂ ਜਿਹੜਾ ਦਿੱਤਾ ਗਿਆ ਵਾ।
ਆਪਣਾ ਜੀ ਤਰੁਣ ਚੀਮਾ ਜੀ। ਪੁਤਲਾ ਸਾੜਿਆ ਜੀ ਆਪਣਾ ਭਗਵਾਨ ਵਾਲਮੀਕੀ ਸੰਘਰਸ਼ ਕਮੇਟੀ ਤੇ ਸ਼ਿਵ ਸੈਨਾ ਭਗਵਾ ਵੱਲੋਂ ਅੱਜ ਜਿਹੜਾ ਵਾ ਸਾਂਝੇ ਤੌਰ ਤੇ ਅੱਜ ਕਪੂਰੀ ਗੇਟ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਗਿਆ ਵਾ ਇਸ ਪੰਨੂ ਕੁੱਤੇ ਦਾ, ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਇਹਨੇ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ ਕਿ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਠੇਸ ਪਹੁੰਚਾਉਣ ਵਾਸਤੇ। ਇਹ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਠੇਸ ਪਹੁੰਚਾਉਣ ਤੋਂ ਪਹਿਲਾਂ ਸਾਡੇ ਸਮਾਜ ਵੱਲ ਖਿਆਲ ਕਰੇ ਵੀ ਇਹ ਸਮਾਜ ਉਹ ਸਮਾਜ ਆ ਕਿ ਜਿਹੜਾ ਸ਼ੁਰੂ ਤੋਂ ਸੰਘਰਸ਼ ਕਰ ਰਿਹਾ ਵਾ। ਇਸ ਕਰਕੇ ਆਪਾਂ ਇਹਨੂੰ ਚੇਤਾਵਨੀ ਦਿੰਦੇ ਆ ਵੀ ਬਾਬਾ ਸਾਹਿਬ ਦੀ ਮੂਰਤੀਆਂ ਨਾਲੋਂ ਪਹਿਲਾਂ ਸਾਡੇ ਨਾਲ ਟੱਕਰ ਲੈ, ਫਿਰ ਬਾਬਾ ਸਾਹਿਬ ਵੱਲ ਹੋਵੀਂ। ਇੰਨੇ ਹੀ ਸ਼ਬਦਾਂ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਮੈਂ ਸੰਜੀਵ ਕੁਮਾਰ ਚੀਨੀ, ਰਾਸ਼ਟਰੀ ਭਗਵਾ ਸੈਨਾ ਦੇ ਮਾਝਾ ਜ਼ੋਨ ਪ੍ਰਧਾਨ। ਮੇਰੇ ਨਾਲ ਰਾਸ਼ਟਰੀ ਸੰਘਰਸ਼ ਕਮੇਟੀ ਤੇ ਤਰੁਣ ਚੀਮਾ ਜੀ, ਮੇਰੇ ਵੱਡੇ ਵੀਰ ਭੱਟੀ ਸਾਹਿਬ, ਮੇਰਾ ਵੀਰ ਜੀ ਨਾਲ ਆ, ਨਾਲ ਮੇਰੀ ਸਾਰੀ ਟੀਮ ਹੈ। ਅੱਜ ਅਸੀਂ ਇੱਕ ਕੁੱਤੇ ਦਾ ਪੁਤਲਾ ਫੂਕਿਆ। ਅਸੀਂ ਇਹਨੂੰ ਕੁੱਤਾ ਹੀ ਕਹਾਂਗੇ, ਜਿਹੜਾ ਬਾਹਰ ਦੇ ਮੁਲਕਾਂ ਵਿੱਚ ਜਾ ਕੇ ਚੌਂ ਚੌਂ ਕੁੱਤਿਆਂ ਵਾਂਗ ਭੌਂਕੀ ਜਾਂਦਾ ਹੈ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦੇ ਪੁਤਲੇ ਨੂੰ ਤੋੜਾਂਗਾ, ਮਤਲਬ ਖੰਡਿਤ ਕਰਾਂਗਾ। ਅਸੀਂ ਇਹਨੂੰ ਕੁੱਤੇ ਦੇ ਪੁੱਤ ਨੂੰ ਕਹਿੰਦੇ ਆ, ਜੇ ਤੂੰ ਆਪਣੀ ਇੱਕ ਮਾਂ ਦਾ ਦੁੱਧ ਪੀਤਾ ਨਾ, ਹਿੰਦੁਸਤਾਨ ਦੇ ਵਿੱਚ ਆ, ਪੰਜਾਬ ਦੇ ਵਿੱਚ ਆ ਤੇ ਪੁਤਲੇ ਨੂੰ ਹੱਥ ਵੀ ਲਗਾ ਕੇ ਵਿਖਾ, ਠੀਕ ਨਹੀਂ? ਮੈਂ ਪ੍ਰਧਾਨ ਮੰਤਰੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਇਸ ਕੁੱਤੇ ਦੀ ਲਗਾਮ ਖਿੱਚ ਕੇ ਸਾਨੂੰ ਹਿੰਦੁਸਤਾਨ ਦੇ ਵਿੱਚ ਲਿਆ ਕੇ ਨੰਗਾ ਕਰਕੇ ਇਹਨੂੰ ਛਿੱਤਰ ਮਿਲੇ ਜਾਣ। ਜੈ ਭੀਮ, ਜੈ ਭਾਰਤ।
ਜੈ ਸ਼੍ਰੀ ਰਾਮ। ਮੈਂ ਵਿੱਕੀ ਤੇਨ, ਰਾਸ਼ਟਰੀ ਭਗਵਾ ਸੈਨਾ ਤੋਂ ਪੰਜਾਬ ਵਾਈਸ ਪ੍ਰਧਾਨ। ਅੱਜ ਜਿਹੜਾ ਪੁਤਲਾ ਸਾੜਿਆ, ਕਿਉਂਕਿ ਇਸ ਬੰਦੇ ਨੇ ਕਿਹਾ ਸੀ ਕਿ ਆਪਾਂ 14 ਤਰੀਕ ਨੂੰ ਬਾਬਾ ਸਾਹਿਬ ਦੇ ਬੁੱਤ ਜਿਹੜੇ ਆ ਉਹ ਖੰਡਿਤ ਕਰਾਂਗੇ। ਇਹਨੂੰ ਕੁੱਤੇ ਦੇ ਪੁੱਤ ਨੂੰ ਕਹਿਣਾ ਚਾਹੁੰਦਾ ਕਿ ਤੂੰ ਲੋਕਾਂ ਦੀਆਂ ਮਾਵਾਂ ਦੇ ਪੁੱਤ ਜਿਹੜੇ ਆ ਉਹ ਨਾ ਮਰਵਾ। ਜੇ ਤੇਰੇ 'ਚ ਇੰਨੀ ਹਿੰਮਤ ਹੈ ਤੇ ਤੂੰ ਪੰਜਾਬ 'ਚ ਆ ਕੇ ਆਪ ਵੇਖ। ਆਪਾਂ ਪ੍ਰਧਾਨ ਮੰਤਰੀ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਕੁੱਤੇ ਦੇ ਪੁੱਤ ਨੂੰ ਇੱਥੇ ਲਿਆਉਣਾ ਚਾਹੀਦਾ, ਇਹਦੀ ਲਗਾਮ ਥੋੜ੍ਹੀ ਖਿੱਚਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।